ਵੱਡੇ ਵੀਰਾਂ ਨੇ ਤੁਹਾਨੂੰ ਤਾਂ ਜ਼ਰੂਰ ਦੱਸਿਆ ਹੋਣਾ, ਉਹਨਾਂ ਤੁਹਾਡੇ ਕੋਲੋਂ ਥੋੜ੍ਹਾ ਓਹਲਾ ਰੱਖਿਆ ਹੋਣਾ। ਦੱਸੋ ਕਿਹੜੀ ਥਾਵੇਂ ਆਣ ਉਹਨਾਂ ਸਾਨੂੰ ਗਲ ਨਾਲ ਲਾਉਣਾ। ਦੱਸੋ ਕਿਹੜੀ ਥਾਵੇਂ ਆਣ ਉਹਨਾਂ ਸਾਨੂੰ ਗਲ ਨਾਲ ਲਾਉਣਾ। ਕਿੱਥੇ ਜਾਣਾ ਦਾਦੀ ਜੀ, ਹੈ ਕਿੱਧਰ ਨੂੰ ਜਾਣਾ? ਕਿੱਥੇ ਮਿਲਣਾ ਵੀਰਾਂ ਨੇ ਤੇ ਕਿਹੜਾ ਦੱਸਿਆ ਟਿਕਾਣਾ? ਕਿੱਥੇ ਮਿਲਣਾ ਵੀਰਾਂ ਨੇ ਤੇ ਕਿਹੜਾ ਦੱਸਿਆ ਟਿਕਾਣਾ? ਥੱਕ ਗਏ ਹੋਣੇ ਉਹ, ਅੱਖਾਂ ਮੀਟਦੇ ਵੀ ਹੋਣਗੇ, ਤੇ ਰਾਹਵਾਂ ਵਿੱਚ ਖੜ੍ਹੇ ਸਾਨੂੰ ਉਡੀਕਦੇ ਵੀ ਹੋਣਗੇ। ਥੱਕ ਗਏ ਹੋਣੇ ਉਹ, ਅੱਖਾਂ ਮੀਟਦੇ ਵੀ ਹੋਣਗੇ, ਤੇ ਰਾਹਵਾਂ ਵਿੱਚ ਖੜ੍ਹੇ ਸਾਨੂੰ ਉਡੀਕਦੇ ਵੀ ਹੋਣਗੇ। ਛੇਤੀ ਚੱਲੋ ਦਾਦੀ ਜੀ, ਛੇਤੀ ਚੱਲੋ ਮਾਤਾ ਜੀ, ਵੀਰਾਂ ਗੁੱਸਾ ਏ ਮਨਾਉਣਾ। ਕਿੱਥੇ ਜਾਣਾ ਦਾਦੀ ਜੀ, ਹੈ ਕਿੱਧਰ ਨੂੰ ਜਾਣਾ? ਕਿੱਥੇ ਮਿਲਣਾ ਵੀਰਾਂ ਨੇ ਤੇ ਕਿਹੜਾ ਦੱਸਿਆ ਟਿਕਾਣਾ? ਕਿਹੜੀ ਥਾਵੇਂ ਆਣ ਉਹਨਾਂ ਸਾਨੂੰ ਗਲ ਨਾਲ ਲਾਉਣਾ। ਕਿਹੜੀ ਥਾਵੇਂ ਆਣ ਉਹਨਾਂ ਸਾਨੂੰ ਗਲ ਨਾਲ ਲਾਉਣਾ। ਕਿੱਥੇ ਜਾਣਾ ਦਾਦੀ ਜੀ, ਹੈ ਕਿੱਧਰ ਨੂੰ ਜਾਣਾ? ਕਿੱਥੇ ਜਾਣਾ ਦਾਦੀ ਜੀ, ਹੈ ਕਿੱਧਰ ਨੂੰ ਜਾਣਾ? ਆ ਕੇ ਸਾਨੂੰ ਆਪਣੀ ਬੁੱਕਲ 'ਚ ਲੁਕਾਉਣਗੇ, ਆ ਕੇ ਸਾਨੂੰ ਆਪਣੀ ਬੁੱਕਲ 'ਚ ਲੁਕਾਉਣਗੇ। ਪਿਤਾ ਜੀ ਵੀ ਉਹਨਾਂ ਦੇ ਕੋਲ ਹੀ ਤਾਂ ਹੋਣਗੇ, ਪਿਤਾ ਜੀ ਵੀ ਉਹਨਾਂ ਦੇ ਕੋਲ ਹੀ ਤਾਂ ਹੋਣਗੇ। ਦੱਸੋ ਕਿਹੜੀ ਥਾਵੇਂ ਆਣ ਉਹਨਾਂ, ਦੱਸੋ ਕਿਹੜੀ ਥਾਵੇਂ ਆਣ ਉਹਨਾਂ ਸਾਨੂੰ ਆਪਣੀ ਗੋਦੀ 'ਚ ਬਿਠਾਉਣਾ। ਕਿੱਥੇ ਜਾਣਾ ਦਾਦੀ ਜੀ, ਕਿੱਥੇ ਜਾਣਾ ਦਾਦੀ ਜੀ, ਹੈ ਕਿੱਧਰ ਨੂੰ ਜਾਣਾ? ਕਿੱਥੇ ਮਿਲਣਾ ਵੀਰਾਂ ਨੇ ਤੇ ਕਿਹੜਾ ਦੱਸਿਆ ਟਿਕਾਣਾ? ਕਿੱਥੇ ਮਿਲਣਾ ਵੀਰਾਂ ਨੇ ਤੇ ਕਿਹੜਾ ਦੱਸਿਆ ਟਿਕਾਣਾ?